ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਭੂਮੀ ਆਮਲਾ ਜਾਂ ਭੂਈ ਆਮਲਾ ਬੋਲਦੇ ਆ, ਇਹ ਜੜੀ ਬੂਟੀ ਬਾਰੇ ਗੱਲ ਕਰਾਂਗੇ। ਜਿਹੜੀ ਬੂਟੀ ਹੁਣ ਬਰਸਾਤਾਂ 'ਚ ਆਮ ਸਾਡੇ ਖੇਤਾਂ 'ਚ ਹੋ ਜਾਂਦੀ ਹੈਗੀ ਆ ਮਤਲਬ, ਤਾਂ ਇਹ ਬਹੁਤ ਹੀ ਗੁਣਕਾਰੀ, ਸਾਰੇ ਅੰਗ ਦੇ ਮਤਲਬ ਸਾਰੇ ਭਾਗ, ਪੱਤੇ ਹੋ ਗਿਆ, ਜੜ ਹੋ ਗਿਆ, ਫਲ ਹੋ ਗਿਆ, ਸਭ ਵਰਤੇ ਜਾਂਦੇ ਹੈਗੇ ਆ। ਤਾਂ ਇਹਦੀ ਪਛਾਣ ਹੈਗੀ ਅੱਜ ਕੱਲ੍ਹ ਜਿਹੜੀ ਆਪਾਂ ਦੇਖਦੇ ਆ, ਇਹਦੇ ਜਿਹੜੇ ਫਲ ਹੈਗੇ ਆ ਪੱਤਿਆਂ ਦੇ ਨਾਲ ਹੀ ਟਾਹਣੀ ਦੇ ਕੋਲੋਂ ਨਿਕਲਦੇ ਹੈਗੇ ਆ। ਬਹੁਤ ਹੀ ਬਰੀਕ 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 ਫਲ ਹੁੰਦੇ ਆ, ਉਹਦੇ ਅੰਦਰ ਬੀਜ ਹੁੰਦਾ, ਉੱਥੋਂ ਹੀ ਮਤਲਬ ਕਹਿੰਦਾ ਇਹ ਪੈਦਾ ਹੁੰਦਾ ਤੁਰਿਆ ਜਾਂਦਾ। ਇਹ ਜਿਹੜੀ ਬੂਟੀ ਹੈਗੀ ਆ, ਇੱਕ ਜਲੌਧਰੀ, ਜਲੌਧਰ ਬੋਲਦੇ ਆ। ਜਲੌਧਰ ਹੁੰਦਾ ਜਦੋਂ ਮਤਲਬ ਕਿਸੇ ਪੇਟ ਦੇ ਵਿੱਚ ਪਾਣੀ ਭਰ ਕੇ ਭਰ ਜਾਵੇ, ਉਹ ਇੱਕ ਰੋਗ ਹੁੰਦਾ, ਉਹਨੂੰ ਠੀਕ ਕਰਨ ਵਾਸਤੇ। ਜਾਂ ਇੱਕ ਸੁਜਾਕ ਨਾਂ ਦੀ ਬਿਮਾਰੀ ਹੈ, ਜਿਸ ਵਿੱਚ ਮਰਦਾਂ ਜਾਂ ਇਸਤਰੀ ਦੇ ਗੁਪਤ ਅੰਗਾਂ 'ਚ ਕੋਈ ਪਿਸ਼ਾਬ ਲੱਗ ਕੇ ਆਉਣ ਲੱਗ ਜੇ, ਇਸ ਤਰ੍ਹਾਂ ਕੋਈ ਹੋ ਜੇ, ਉਹਨੂੰ ਠੀਕ ਕਰਨ 'ਚ ਮਦਦ ਕਰਦੀ ਹੈ। ਤੇ ਜੇ ਕੋਈ ਹੋਰ ਵੀ ਸਾਡੇ ਬਾਥਰੂਮ ਵਾਲੀ ਜਗ੍ਹਾ ਤੋਂ ਕੋਈ ਡਿਜ਼ੀਜ਼, ਉਹਨੂੰ ਠੀਕ ਕਰਦੀ ਹੈਗੀ ਆ। ਤੇ ਪੀਲੀਆ ਹੋ ਗਿਆ, ਕਬਜ਼ ਹੋ ਗਿਆ, ਢਿੱਡ ਪੀੜ ਹੋ ਗਈ, ਬਦਹਜ਼ਮੀ ਹੋ ਗਿਆ, ਮਰੋੜ ਹੋ ਗਏ, ਇਹਨੂੰ ਠੀਕ ਕਰਨ 'ਚ ਮਦਦ ਕਰਦੀ ਬੂਟੀ। ਇਸ ਬੂਟੀ ਦੇ ਜਿਹੜੇ ਸੱਜਰੇ ਪੱਤੇ, ਨਵੇਂ ਪੱਤੇ ਹੈਗੇ ਆ, ਜੇ ਕਿਸੇ ਨੂੰ ਰੁਕ ਰੁਕ ਕੇ ਬੁਖਾਰ ਚੜ੍ਹਦਾ, ਉਹਨੂੰ ਵਿੱਚ ਗੁਣਕਾਰੀ ਹੁੰਦੇ ਆ। ਪੱਤਿਆਂ ਦਾ ਚੌਲਾਂ ਨਾਲ ਇੱਕ ਮਤਲਬ ਕਹਿੰਦਾ ਕਾੜ੍ਹਾ ਟਾਈਪ ਜਿਹਾ ਬਣਾ ਲਿਆ ਜਾਂਦਾ ਹੈਗਾ, ਉਸ ਨੂੰ ਜ਼ਖਮਾਂ ਹੋ ਗਿਆ ਜਾਂ ਝਰੀਟਾਂ ਹੋ ਗਿਆ, ਉੱਥੇ ਮਤਲਬ ਸੇਕਾ ਦੇਣ ਨਾਲ ਠੀਕ ਹੁੰਦਾ ਹੈਗਾ। ਇਸ ਬੂਟੀ ਦੀਆਂ ਸੱਜਰੀਆਂ ਜੜ੍ਹਾਂ, ਜਿਹੜੀਆਂ ਬਿਲਕੁਲ ਫਰੈਸ਼ ਜੜ੍ਹਾਂ ਹੈਗੀਆਂ, ਪੀਲੀਏ ਨੂੰ, ਪੀਲੀਏ ਦਾ ਕਿਸੇ ਨੂੰ ਹੋ ਜਾਏ, ਉਹਨੂੰ ਉਹਦੇ ਵਿੱਚ ਦਿੱਤੀਆਂ ਜਾਂਦੀਆਂ ਹੈਗੀਆਂ। ਜਿਹੜੇ ਦੁੱਧ ਨਾਲ ਜੜ੍ਹਾਂ ਨੂੰ ਵਰਤਣਾ, ਜਿਹੜੀ ਲੇਡੀਜ਼ ਨਵਾਂ ਬੱਚਾ ਦਿੱਤਾ ਹੁੰਦਾ, ਉਹਨੂੰ ਦੁੱਧ ਨਹੀਂ ਉਤਰਦਾ, ਉਸ ਨੂੰ ਮਤਲਬ ਯੂਜ਼ ਕਰਨਾ, ਦੁੱਧ ਉਤਰਨ ਲੱਗਦਾ ਹੈਗਾ ਲੇਡੀਜ਼ ਦੇ। ਜੇ ਹੱਡੀਆਂ ਟੁੱਟ ਜਾਣ, ਕਿਸੇ ਹੱਡੀਆਂ ਟੁੱਟਣ ਵੇਲੇ, ਟੁੱਟ ਜਾਣ ਦੀ ਹਾਲਾਤ ਵਿੱਚ ਪੱਤਿਆਂ ਦਾ ਲੇਪ ਜਿਹੜਾ ਹੈਗਾ ਲੂਣ ਨਾਲ ਮਿਲਾ ਕੇ, ਨਮਕ ਨਾਲ ਮਿਲਾ ਕੇ ਦਿੱਤਾ ਜਾਂਦਾ ਹੈਗਾ, ਇਹ ਵੀ ਠੀਕ ਕਰਦਾ ਹੈਗਾ। ਖਾਂਸੀ ਹੋਵੇ ਕਿਸੇ ਨੂੰ, ਸਾਹ ਹੋਵੇ, ਜੇ ਹਿਚਕੀ ਦੇ ਦੋਸ਼ਾਂ ਨੂੰ ਜੜ ਦੇ ਰਸ ਨੂੰ ਚੀਨੀ ਵਿੱਚ ਮਿਲਾ ਕੇ ਦਿੱਤਾ ਜਾਂਦਾ, ਮਤਲਬ ਕਹਿਣ ਦਾ ਹਿਚਕੀ ਨੂੰ ਠੀਕ ਕਰਦੇ। ਕਿਸੇ ਨੂੰ ਹਿਚਕੀ ਹੋ ਜਾਏ, ਪੱਤੇ ਖਾ ਲਓ ਤੇ ਨਾਲ ਦੇ ਨਾਲ ਹਿਚਕੀ ਥੋੜ੍ਹੀ ਬੰਦ ਹੋਣ ਦੇ ਚਾਂਸ ਆ ਹੋ ਜਾਂਦੇ ਹੈਗੇ ਆ। ਉਸ ਤੋਂ ਜ਼ਹਿਰਨੁਮਾ ਵੀ ਕਹਿ ਸਕਦੇ ਹਾਂ, ਜ਼ਹਿਰ ਨੂੰ ਵੀ ਬਾਹਰ ਕੱਢਦੀ ਹੈ। ਬੂਟੀ ਬੜੀ ਤਾਕਤਵਰ ਹੈਗੀ ਆ। ਸਾਡੇ ਜਿਹੜੇ ਅੱਜ ਕੱਲ੍ਹ ਹਾਲਾਤ ਹੈਗੇ ਸਾਡੇ ਪੰਜਾਬ ਦੇ ਵਿੱਚ, ਇਹ ਬੂਟੀਆਂ ਦੀ ਕੋਈ ਕਦਰ ਨਹੀਂ ਕਰਦਾ ਹੈਗਾ, ਪਰ ਜਿਹੜੇ ਵੈਦ ਹੈਗੇ ਉਹਨਾਂ ਨੂੰ ਪਤਾ ਕਿੰਨੇ ਗੁਣਕਾਰੀ, ਆਯੁਰਵੈਦਿਕ ਸਿਸਟਮ 'ਚ ਬਹੁਤ ਗੁਣਕਾਰੀ ਬੂਟੀਆਂ ਹੈਗੀਆਂ। ਸਾਨੂੰ ਨਹੀਂ ਸੰਭਾਲਣ ਦੀ ਲੋੜ ਆ। ਅਸੀਂ ਆਪਣੀ ਨਰਸਰੀ ਵਿੱਚ ਇਹਨੂੰ ਸਾਰਾ ਤਿਆਰ ਕਰ ਰਹੇ, ਰੁੱਖਾਂ ਨੂੰ, ਬੂਟੀਆਂ ਨੂੰ, ਰੁੱਖਾਂ ਨੂੰ ਹੋਰ ਸਾਰਾ ਤਿਆਰ ਕਰ ਰਹੇ, ਤਾਂ ਕਿ ਸਾਡੀ ਧਰਤੀ 'ਚ ਹੋਣਗੀਆਂ ਤਾਂ ਸਾਡੇ ਗੁਣਾਂ ਨੂੰ ਜਿਹੜੇ ਇਹਨੂੰ ਵਰਤ ਕੇ ਆਪਾਂ ਕਰ ਸਕਦੇ। ਤੇ ਇੱਕ ਦੱਸਣਾ ਚਾਹਾਂਗੇ, ਸਾਡਾ ਰੁੱਖਾਂ ਤੇ ਬੂਟੀਆਂ ਤੇ ਕੰਮ ਕਰਦੇ ਹਾਂ ਅਸੀਂ, ਸਾਡਾ ਕਾਰਜ ਹੈਗਾ ਇਹਨਾਂ ਬਾਰੇ ਗੁਣ ਨੂੰ ਦੱਸਣਾ ਹੈਗਾ। ਜੇ ਕਿਸੇ ਇਹ ਗੁਣ ਨੂੰ ਜੋ ਅਸੀਂ ਦੱਸੇ ਹੈਗੇ, ਜੇ ਕਿਸੇ ਨੇ ਉਹਨੂੰ ਵਰਤਣਾ ਹੈਗਾ ਤਾਂ ਚੰਗੇ ਵੈਦ ਜਾਂ ਕਿਸੇ ਆਯੁਰਵੈਦਿਕ ਡਾਕਟਰ ਨਾਲ ਕੰਸਲਟ ਕਰਕੇ ਤੁਸੀਂ ਵਰਤੋ। ਧੰਨਵਾਦ।